ਕੀ ਰਾਜਨੀਤਿਕ ਲੀਡਰਾਂ ਦਾ ਸਿੱਖਿਅਤ ਹੋਣਾ ਜ਼ਰੂਰੀ ਆ?
ਸਿਆਸੀ ਲੀਡਰ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਨੂੰ ਪੜ੍ਹੇ ਲਿਖੇ ਹੋਣਾ ਲਾਜ਼ਮੀ ਹੈ। ਪਰ ਮੈਂ ਉਹੀ ਲੋਕਾਂ ਨੂੰ ਸਵਾਲ ਕਰਦੀ ਹਾਂ ਕਿ ਉਹਨਾਂ ਦੇ ਆਸ-ਪਾਸ ਜਿੰਨੇ ਵੀ ਪੜ੍ਹੇ ਲਿਖੇ ਨੇ, ਕੀ ਉਹ ਸਾਇੰਟੀਫਿਕ ਸੋਚ ਰੱਖਦੇ ਨੇ? ਕੀ ਉਹ ਅੰਧ ਵਿਸ਼ਵਾਸੀ ਨਹੀਂ ਹੈ?
ਉਹ ਗੱਪਾਂ ਨੂੰ ਉਹ ਲੋਕ ਅੱਜ ਵੀ ਮੰਨਦੇ ਨੇ, ਪਰ ਕਹਿਣ ਨੂੰ ਉਹ ਸਾਇੰਸ ਲੈ ਲੈਂਦੇ ਨੇ, ਇੰਜੀਨੀਅਰਿੰਗ ਲੈ ਲੈਂਦੇ ਨੇ, ਪਰ ਉਹਨਾਂ ਦਾ ਜਿਹੜਾ ਦਿਮਾਗ ਆ ਉਹ ਕਦੇ ਵਿਗਿਆਨਕ ਸੋਚ ਨੂੰ ਅਪਣਾ ਨਹੀਂ ਪਾਉਂਦਾ, ਕਦੇ ਉਹਨਾਂ ਦਾ ਮਾਈਂਡ ਸੈਟ ਇੰਜੀਨੀਅਰਿੰਗ ਵਾਲਾ ਹੋ ਹੀ ਨਹੀਂ ਪਾਉਂਦਾ।
ਹਾਂਜੀ।
ਤੇ ਇਹ ਵੀ ਹੋ ਸਕਦਾ ਕਿ ਜਿਹੜੇ ਡਿਗਰੀਆਂ ਵਾਲੇ ਨੇ ਉਹ ਜੇ ਰਾਜਨੀਤੀ 'ਚ ਆ ਵੀ ਜਾਣ ਤਾਂ ਉਹ ਕੁਝ ਕਰ ਹੀ ਨਾ ਪਾਉਣ, ਪਰ ਉਹ ਰਾਜਨੀਤੀ 'ਚ ਆ ਰਹੇ ਨੇ ਕਿਉਂਕਿ ਲੋਕ ਕਹਿ ਰਹੇ ਨੇ ਕਿ ਸਿੱਖਿਅਤ ਵਿਅਕਤੀ ਹੋਣਾ ਚਾਹੀਦਾ, ਉਹ ਕੁਝ ਕਰ ਸਕਦਾ।
ਹੂੰ।
ਕਿ ਜ਼ਿਆਦਾਤਰ ਜਿਹੜੇ ਇਹ ਲੀਡਰ ਹੁੰਦੇ ਨੇ, ਇਹਨਾਂ ਦਾ ਮਕਸਦ ਹੁੰਦਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਜਾਂ ਤਾਂ ਐਮ ਐਲ ਏ ਬਣ ਜਾਣ ਜਾਂ ਐਮ ਪੀ ਬਣ ਜਾਣ। ਉਸ ਤੋਂ ਬਾਅਦ ਜੇਕਰ ਇਹ ਇੱਕ ਵਾਰ ਬਣ ਗਏ, ਅਗਲੇ ਸਾਲ ਜੇਕਰ ਪੰਜ ਸਾਲਾਂ ਬਾਅਦ ਇਹ ਹਾਰ ਵੀ ਗਏ ਤਾਂ ਕੋਈ ਚੱਕਰ ਨਹੀਂ, ਕਿਉਂਕਿ ਪੈਨਸ਼ਨ ਤਾਂ ਇਹਨਾਂ ਦੀ ਲੱਗ ਹੀ ਜਾਣੀ ਆ।
ਪਰ ਉਹ ਸਿਆਸੀ ਲੀਡਰ ਜਿਹੜਾ ਕਿ ਸਿੱਖਿਅਤ ਤਾਂ ਹੀ ਹੋ ਸਕਦਾ ਜੇਕਰ ਉਹ ਸਮਾਜ ਵਿੱਚ ਵਿਚਰਦਾ ਹੋਵੇ।
ਮੈਂ ਹਾਂ ਹਰਸ਼ਦੀਪ ਸਿੰਘ ਮਹਿਦੂਦਾ, Desh Duniya ਚੈਨਲ ਦੇ ਉੱਤੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਵਿਚਾਰ ਚਰਚਾ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਵਿਸ਼ਾ ਅਸੀਂ ਰੱਖਿਆ ਕਿ ਰਾਜਨੀਤਿਕ ਲੀਡਰਾਂ ਦਾ ਸਿੱਖਿਅਤ ਹੋਣਾ ਜ਼ਰੂਰੀ ਆ। ਇਸ ਵਿਚਾਰ ਚਰਚਾ ਨੂੰ ਕਰਨ ਦੇ ਲਈ ਅੱਜ ਸਾਡੇ ਨਾਲ ਮੌਜੂਦ ਨੇ ਇਸ ਚੈਨਲ ਦੇ ਮੁੱਖ ਸੰਪਾਦਕ ਗੁਰਿੰਦਰ ਕੌਰ ਮਹਿਦੂਦਾ ਜੀ, ਤੇ ਅਸੀਂ ਉਹਨਾਂ ਕੋਲੋਂ ਹੀ ਸਮਝਾਂਗੇ ਸਭ ਤੋਂ ਪਹਿਲਾਂ ਕਿ ਸਿੱਖਿਅਤ ਹੋਣਾ ਕੀ ਹੁੰਦਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹਰਸ਼ਦੀਪ ਜੀ, ਤੁਸੀਂ ਸਵਾਲ ਪੁੱਛਿਆ ਕਿ ਸਿੱਖਿਅਤ ਹੋਣਾ ਕੀ ਹੈ। ਕਿਸੇ ਕੰਮ ਬਾਰੇ ਗਿਆਨ ਪ੍ਰਾਪਤ ਕਰਨਾ, ਕਿਸੇ ਕੰਮ ਨੂੰ ਸਿੱਖਣਾ, ਉਹਨੂੰ ਹੀ ਸਿੱਖਿਅਤ ਕਹਿ ਸਕਦੇ ਹਾਂ ਅਸੀਂ। ਸਿੱਖਿਆ ਜ਼ਰੂਰੀ ਨਹੀਂ ਕਿ ਪੜ੍ਹਾਈ ਨਾਲ ਰਿਲੇਟਡ ਹੋਵੇ ਜਾਂ ਕੋਈ ਵੀ ਹੋਰ ਵੀ ਕੰਮ ਹੋ ਸਕਦਾ ਹੈ। ਜਿਵੇਂ ਬੱਚਾ ਛੋਟਾ ਹੁੰਦਾ ਹੈ, ਉਹ ਅਧਿਆਪਕਾਂ ਕੋਲ ਜਾਂਦਾ ਹੈ, ਸਕੂਲ ਵਿੱਚ ਜਾਂਦਾ ਹੈ, ਆਪਣੇ ਅਧਿਆਪਕਾਂ ਤੋਂ ਗਿਆਨ ਹਾਸਲ ਕਰਨ ਲਈ ਜਾਂਦਾ ਹੈ। ਫਿਰ ਕਾਲਜ ਜਾਂਦਾ ਹੈ, ਉਸਦੀ ਸਟੇਜ ਅਗਲੀ ਸ਼ੁਰੂ ਹੁੰਦੀ ਕਾਲਜ ਜਾਣ ਦੀ। ਕਾਲਜ 'ਚ ਅਲੱਗ-ਅਲੱਗ ਆਪਣੇ ਅਕੋਰਡਿੰਗ ਟੂ ਸਬਜੈਕਟ ਚੂਜ਼ ਕਰਦਾ ਹੈ, ਉਸ ਰਿਲੇਟਡ ਉਹ ਗਿਆਨ ਹਾਸਲ ਕਰਦਾ ਹੈ। ਫਿਰ ਉਸਨੂੰ ਆਪਣੇ ਅੰਦਰ, ਯਾਨੀ ਕਿ ਆਪਣੇ ਦਿਮਾਗ ਦੇ ਅੰਦਰ ਉਤਾਰ ਲੈਂਦਾ ਹੈ ਵੀ ਕਿਸ ਤਰ੍ਹਾਂ ਗਿਆਨ ਹੈ, ਅਧਿਆਪਕਾਂ ਨੇ ਸਾਨੂੰ ਕੀ ਸਿਖਾਇਆ। ਇਹ ਵੀ ਇੱਕ ਤਰ੍ਹਾਂ ਦਾ ਹੀ ਸਿੱਖਿਅਤ ਹੀ ਕਿਹਾ ਜਾ ਸਕਦਾ ਹੈ।
ਤੁਹਾਡੇ ਕਹਿਣ ਤੋਂ ਭਾਵ ਇਹ ਆ ਕਿ ਸਿੱਖਿਅਤ ਹੋਣ ਦਾ ਮਤਲਬ ਹੁੰਦਾ ਕਿਸੇ ਕੰਮ ਨੂੰ ਸਿੱਖਣ ਲਈ ਪਹਿਲਾਂ ਗਿਆਨ ਲੈਣਾ ਤੇ ਫਿਰ ਉਸ ਤੋਂ ਬਾਅਦ ਉਸ ਗਿਆਨ ਨੂੰ ਲਾਗੂ ਕਰਨਾ, ਲਾਗੂ ਕਰਕੇ ਉਸ ਦੀ ਪ੍ਰੈਕਟਿਸ ਕਰਦੇ ਰਹਿਣਾ, ਤੇ ਜਦੋਂ ਪ੍ਰੈਕਟਿਸ ਕਰਦੇ ਕਰਦੇ ਅਸੀਂ ਸਕਿੱਲਫੁਲ ਹੋ ਜਾਂਦੇ ਹਾਂ ਉਸ ਕੰਮ ਨੂੰ ਲੈ ਕੇ, ਤਾਂ ਫਿਰ ਅਸੀਂ ਆਪਣੇ ਆਪ ਨੂੰ ਸਿੱਖਿਅਤ ਕਹਿ ਸਕਦੇ ਹਾਂ।
ਹਾਂਜੀ। ਹੂੰ ਹੂੰ। ਹਾਂਜੀ। ਹਾਂਜੀ।
ਤੇ ਇਹਦੇ ਨਾਲ ਹੀ ਇੱਕ ਸਵਾਲ ਆ ਰਿਹਾ ਵਾ ਕਿ ਜਿਹੜਾ ਸਾਡਾ ਸਬਕੌਂਸ਼ੀਅਸ ਮਾਈਂਡ ਹੁੰਦਾ, ਜਦੋਂ ਅਸੀਂ ਕਿਸੇ ਕੰਮ ਨੂੰ ਦੁਹਰਾਉਂਦੇ ਹਾਂ ਦੁਹਰਾ ਦੁਹਰਾ ਕੇ, ਪ੍ਰੈਕਟਿਸ ਕਰ ਕਰਕੇ ਜਦੋਂ ਜਿਹੜੀ ਉਹਦੀ ਜਾਣਕਾਰੀ ਹੁੰਦੀ ਆ, ਉਸ ਕੰਮ ਨੂੰ ਕਿਵੇਂ ਕਰਨਾ, ਇਹ ਜਿਹੜੀ ਜਾਣਕਾਰੀ ਆ ਜਦੋਂ ਉਹ ਸਬਕੌਂਸ਼ੀਅਸ ਮਾਈਂਡ 'ਚ ਸਾਡੇ ਸਟੋਰ ਹੋ ਜਾਂਦੀ ਆ, ਤਾਂ ਫਿਰ ਅਸੀਂ ਇੱਕ ਮਸ਼ੀਨਾਂ ਦੀ ਤਰ੍ਹਾਂ ਜਿਉਣ ਲੱਗਦੇ ਹਾਂ। ਅਸੀਂ ਹਰੇਕ ਕੰਮ ਮਸ਼ੀਨਾਂ ਦੀ ਤਰ੍ਹਾਂ ਬਸ ਕਰੀ ਜਾ ਰਹੇ ਹਾਂ, ਕਰੀ ਜਾ ਰਹੇ ਹਾਂ। ਤਾਂ ਸਵਾਲ ਇੱਧਰ ਇਹ ਬਣਦਾ ਕਿ ਕੀ ਸਾਡਾ ਸਿੱਖਿਅਤ ਹੋਣਾ ਮਸ਼ੀਨਾਂ ਦੀ ਤਰ੍ਹਾਂ ਹੋ ਜਾਣਾ ਵਾ, ਕਿ ਜਦੋਂ ਅਸੀਂ ਮਸ਼ੀਨ ਹੋ ਜਾਵਾਂਗੇ ਉਦੋਂ ਅਸੀਂ ਆਪਣੇ ਆਪ ਨੂੰ ਸਿੱਖਿਅਤ ਕਵਾਂਗੇ?
ਦੇਖੋ ਜੀ, ਇਨਸਾਨ ਨੂੰ ਪਹਿਲਾਂ ਗੱਲ ਤਾਂ ਮਸ਼ੀਨ ਕਿਹਾ ਜਾਂਦਾ ਹੈ, ਕਿਉਂਕਿ ਦਿਨ ਭਰ ਉਹ ਮਸ਼ੀਨ ਦੀ ਤਰ੍ਹਾਂ ਹੀ ਮਿਹਨਤ ਕਰਦਾ ਹੈ। ਦੂਜੀ ਗੱਲ ਰਹੀ ਮਸ਼ੀਨਾਂ ਦੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਮਸ਼ੀਨ ਵੀ ਇੱਕ ਤਰ੍ਹਾਂ ਦੀ ਹੀ ਉਹਨੂੰ ਸਿਖਲਾਈ ਹੋਈ ਦਿੱਤੀ ਜਾਂਦੀ ਹੈ ਕਿ ਤੁਸੀਂ ਅਕਸਰ ਹੀ ਦੇਖਿਆ ਹੋਏਗਾ ਕਿ ਮਸ਼ੀਨ ਕਿਸ ਤਰ੍ਹਾਂ ਕੰਮ ਕਰਦੀ ਹੈ, ਕਿਸ ਤਰ੍ਹਾਂ ਚੀਜ਼ਾਂ ਨੂੰ ਐਡਜਸਟ ਕਰ ਦਿੰਦੀ ਹੈ, ਉਹਦੀ ਪੈਕਿੰਗ ਵੀ ਕਰ ਦਿੰਦੀ ਹੈ, ਕਿਉਂਕਿ ਉਸ ਉਸਨੂੰ ਵੀ ਇੱਕ ਤਰ੍ਹਾਂ ਦੀ ਸਿਖਲਾਈ ਹੋਈ ਦਿੱਤੀ ਜਾਂਦੀ ਹੈ ਵੀ ਕਿਸ ਤਰ੍ਹਾਂ ਕੋਈ ਚੀਜ਼ ਕਿਤੇ ਰੱਖਣੀ ਹੈ, ਕੀ ਕਰਨਾ ਹੈ।
ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਟ੍ਰੇਨਡ ਕਰ ਦਿੱਤਾ ਜਾਂਦਾ ਇੱਕ ਇਨਸਾਨ ਨੂੰ।
ਹਾਂਜੀ ਹਾਂਜੀ, ਉਹਦੇ 'ਚ ਸਕਿੱਲ ਪੈਦਾ ਹੋ ਜਾਂਦੀ ਹੈ ਨਾ, ਉਸੇ ਤਰ੍ਹਾਂ ਹੀ ਕੰਮ ਕਰਨ ਲੱਗ ਜਾਂਦਾ ਉਹ।
ਸਕਿੱਲ ਦਾ ਪੈਦਾ ਹੋਣਾ ਹੀ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਟ੍ਰੇਨਡ ਹੋ ਗਏ ਅਸੀਂ,
ਸਿੱਖਿਅਤ ਹੋ ਗਏ, ਹਾਂਜੀ।
ਤੇ ਇਸੇ ਨੂੰ ਸਿੱਖਿਅਤ ਕਹਿੰਦੇ ਹਾਂ ਅਸੀਂ। ਤੇ ਇਹਦਾ ਬੜਾ ਹੀ ਇੱਕ ਪ੍ਰਚਲਿਤ ਐਗਜ਼ਾਮਪਲ ਅਸੀਂ ਦੇਖ ਸਕਦੇ ਹਾਂ, ਇੱਕ ਫਿਲਮ ਆ ਟਵੈਲਥ ਫੇਲ, ਉਹਦੇ 'ਚ ਇੱਕ ਮੁੰਡਾ ਹੁੰਦਾ, ਉਹ ਆਈ ਪੀ ਐਸ ਬਣਨ ਦੀ ਤਿਆਰੀ ਕਰਦਾ ਤੇ ਜੋ ਉਹਦੇ 'ਚ ਫਿਲਮ 'ਚ ਦਿਖਾਇਆ ਉਹ ਕਿੰਨੀ ਮਿਹਨਤ ਕਰਦਾ, ਮਤਲਬ ਕਿ ਉਹਨੂੰ ਇੱਕ ਤਰੀਕੇ ਨਾਲ ਪੂਰਾ ਦਾ ਪੂਰਾ ਮਸ਼ੀਨ ਹੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ। ਹੂੰ ਹੂੰ। ਹੂੰ ਹੂੰ ਹੂੰ।
ਤੇ ਇਹ ਬੜੀ ਹੀ ਇੱਕ ਵਧੀਆ ਐਗਜ਼ਾਮਪਲ ਆ ਸਮਝਣ ਦੀ ਕਿ ਜਿਹੜੇ ਸਾਡੇ ਕਿੱਤੇ ਹੁੰਦੇ ਆ, ਉਹਨਾਂ ਕਿੱਤਿਆਂ ਦੇ ਲਈ ਅਸਲ 'ਚ ਅਸੀਂ ਮਸ਼ੀਨਾਂ ਹੀ ਭਾਲਦੇ ਹੁੰਦੇ ਆ। ਇਹ ਇੱਕ ਕੌੜਾ ਸੱਚ ਆ ਤੇ ਇਹ ਇੱਕ ਨੈਗੇਟਿਵ ਪੱਖ ਵੀ ਆ। ਪੋਜ਼ੀਟਿਵ ਪੱਖ ਇਹੀ ਆ ਕਿ ਅਸੀਂ ਕੰਮ ਨੂੰ ਵਧੀਆ ਢੰਗ ਨਾਲ ਕਰ ਸਕਦੇ ਹਾਂ, ਪਰ ਨੈਗੇਟਿਵ ਪੱਖ ਇਹ ਆ ਕਿ ਅਸੀਂ ਇੱਕ ਮਸ਼ੀਨ ਦੀ ਤਰ੍ਹਾਂ ਜ਼ਿੰਦਗੀ ਜਿਉਂਦੇ ਰਹਿੰਦੇ ਹਾਂ।
ਹਾਂਜੀ ਹਰਸ਼ਦੀਪ ਜੀ, ਜੇ ਅਸੀਂ ਕੁਝ ਸਿੱਖਿਆ ਹੋਏਗਾ ਤਾਂ ਹੀ ਉਹ ਕੰਮ ਨੂੰ ਕਰ ਪਾਵਾਂਗੇ।
ਤੇ ਜੀ ਇਸ ਨਾਲ ਅਸੀਂ ਹੁਣ ਆਪਣੇ ਅਗਲੇ ਸਵਾਲ ਦੀ ਵੱਲ ਅਸੀਂ ਵੱਧਦੇ ਹਾਂ, ਤੇ ਅਗਲਾ ਜਿਹੜਾ ਸਵਾਲ ਆ ਉਹ ਅੱਜ ਦਾ ਮੁੱਖ ਸਵਾਲ ਆ ਤੇ ਵਿਸ਼ਾ ਵੀ ਆ ਕਿ ਕੀ ਰਾਜਨੀਤਿਕ ਲੀਡਰਾਂ ਦਾ ਸਿੱਖਿਅਤ ਹੋਣਾ ਜ਼ਰੂਰੀ ਆ?
ਹਾਂਜੀ। ਹਰਸ਼ਦੀਪ ਜੀ, ਤੁਸੀਂ ਸਵਾਲ ਪੁੱਛਿਆ ਕਿ ਸਿਆਸੀ ਲੀਡਰ ਐਜੂਕੇਟਡ ਹੋਣੇ ਚਾਹੀਦੇ ਆ, ਲਾਜ਼ਮੀ ਹੋਣੇ ਚਾਹੀਦੇ ਨੇ।
ਜੀ ਜੀ।
ਦੇਖੋ ਜੀ, ਅਕਸਰ ਹੀ ਲੋਕਾਂ ਨੂੰ ਲੋਕਾਂ ਤੋਂ ਇਹੀ ਸੁਣਿਆ ਗਿਆ ਕਿ ਲੋਕ ਕਹਿੰਦੇ ਨੇ ਕਿ ਸਿਆਸੀ ਲੀਡਰ ਪੜ੍ਹੇ ਲਿਖੇ ਨਹੀਂ ਹੈਗੇ, ਉਹਨਾਂ ਨੂੰ ਪੜ੍ਹੇ ਲਿਖੇ ਹੋਣਾ ਲਾਜ਼ਮੀ ਹੈ। ਪਰ ਮੈਂ ਉਹੀ ਲੋਕਾਂ ਨੂੰ ਸਵਾਲ ਕਰਦੀ ਹਾਂ ਕਿ ਉਹਨਾਂ ਦੇ ਆਸ-ਪਾਸ ਜਿੰਨੇ ਵੀ ਪੜ੍ਹੇ ਲਿਖੇ ਨੇ, ਕੀ ਉਹ ਸਾਇੰਟੀਫਿਕ ਸੋਚ ਰੱਖਦੇ ਨੇ? ਕੀ ਉਹ ਅੰਧ ਵਿਸ਼ਵਾਸੀ ਨਹੀਂ ਹੈ?
ਜਿਹੜੇ ਉਹਨਾਂ ਨੇ ਬਚਪਨ 'ਚ ਸੁਣੇ ਸੀਗੇ ਆਪਣੇ ਮਾਪਿਆਂ ਤੋਂ, ਜੋ ਗੱਪਾਂ ਸੁਣੀਆਂ ਸੀਗੀਆਂ, ਉਹ ਗੱਪਾਂ ਨੂੰ ਉਹ ਲੋਕ ਅੱਜ ਵੀ ਮੰਨਦੇ ਨੇ। ਪਰ ਕਹਿਣ ਨੂੰ ਉਹ ਸਾਇੰਸ ਲੈ ਲੈਂਦੇ ਨੇ, ਇੰਜੀਨੀਅਰਿੰਗ ਲੈ ਲੈਂਦੇ ਨੇ, ਪਰ ਉਹਨਾਂ ਦਾ ਜਿਹੜਾ ਦਿਮਾਗ ਆ ਉਹ ਕਦੇ ਵਿਗਿਆਨਕ ਸੋਚ ਨੂੰ ਅਪਣਾ ਨਹੀਂ ਪਾਉਂਦਾ, ਕਦੇ ਉਹਨਾਂ ਦਾ ਮਾਈਂਡ ਸੈਟ ਇੰਜੀਨੀਅਰਿੰਗ ਵਾਲਾ ਹੋ ਹੀ ਨਹੀਂ ਪਾਉਂਦਾ।
ਹਾਂਜੀ।
ਉਹ ਉਹਨਾਂ ਦੇ ਕਿੱਤੇ ਤੱਕ ਹੀ ਉਹ ਜਿਹੜਾ ਮਾਈਂਡ ਸੈਟ ਆ ਉਹ ਸਿਮਟ ਕੇ ਰਹਿ ਜਾਂਦਾ, ਪਰ ਜਦੋਂ ਅਸਲੀ ਜ਼ਿੰਦਗੀ ਆਉਂਦੀ ਆ ਤਾਂ ਉਹ ਫਿਰ ਤੋਂ ਉੱਦਾਂ ਦਾ ਹੀ ਜੀਵਨ ਬਤੀਤ ਕਰਦੇ ਆ ਜਿਹੜਾ ਕਿ ਉਹਨਾਂ ਨੂੰ ਬਚਪਨ 'ਚ ਸਿਖਾਇਆ ਗਿਆ ਹੁੰਦਾ।
ਹਾਂਜੀ। ਦੇਖੋ ਜੀ, ਕੋਈ ਵੀ ਸਿਆਸੀ ਲੀਡਰ ਆ, ਉਹਨਾਂ ਕੋਲ ਬਹੁਤ ਬੜੀ ਪਾਵਰ, ਤਾਕਤਾਂ ਹੁੰਦੀਆਂ ਨੇ। ਪਰ ਉਹ ਸਿਆਸੀ ਲੀਡਰ ਜਿਹੜਾ ਕਿ ਸਿੱਖਿਅਤ ਤਾਂ ਹੀ ਹੋ ਸਕਦਾ ਜੇਕਰ ਉਹ ਸਮਾਜ ਵਿੱਚ ਵਿਚਰਦਾ ਹੋਵੇ। ਸਮਾਜ ਵਿੱਚ ਵਿਚਰੇਗਾ, ਉਸਨੂੰ ਲੋਕਾਂ ਦੀਆਂ ਮੁਸ਼ਕਲਾਂ ਦਾ ਪਤਾ ਲੱਗੇਗਾ, ਲੋਕਾਂ ਦੇ ਮੁੱਦੇ ਉਹ ਚੁੱਕੇਗਾ। ਉਹਨੂੰ ਪਤਾ ਹੋਣਾ ਚਾਹੀਦਾ ਵੀ ਉਹ ਮਤਲਬ ਉਸਨੇ ਕਿਹੜੇ ਕਿਹੜੇ ਵਿਕਾਸ ਕੰਮ ਕਰਨੇ ਨੇ, ਕਿਹੜੇ ਕਿਹੜੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨੀਆਂ, ਤਾਂ ਕਿ ਲੋਕ, ਉਸਦੇ ਸਮਾਜ ਦੇ ਲੋਕ ਖੁਸ਼ ਰਹਿਣ।
ਪੁਆਇੰਟ ਇਹੀ ਹੈ ਇੱਥੇ, ਮਤਲਬ ਕਿ ਕਿ ਜਿਵੇਂ ਕੋਈ ਵਿਅਕਤੀ ਆ, ਜੇਕਰ ਉਹ ਕਿਸੇ ਜਗ੍ਹਾ 'ਚ, ਕਿਸੇ ਖਿੱਤੇ 'ਚ ਜਾ ਰਿਹਾ ਵਾ, ਉੱਧਰ ਦੇ ਜਿਹੜੇ ਲੋਕ ਨੇ ਉਹਨਾਂ ਦੀਆਂ ਸਮੱਸਿਆਵਾਂ ਨੂੰ ਉਹ ਸਮਝਦਾ ਵਾ, ਸਮੱਸਿਆਵਾਂ ਨੂੰ ਨੋਟ ਕਰ ਰਿਹਾ ਵਾ, ਕਿਵੇਂ ਉਸ ਹਲਕੇ ਦਾ ਵਿਕਾਸ ਹੋ ਸਕਦਾ, ਇਸ ਬਾਰੇ ਉਸ ਕੋਲ ਰਣਨੀਤੀ ਆ, ਤਾਂ ਸਹੀ ਮਾਇਨਿਆਂ 'ਚ ਅਸੀਂ ਅਜਿਹੇ ਵਿਅਕਤੀ ਨੂੰ ਸਿੱਖਿਅਤ ਕਹਿ ਸਕਦੇ ਹਾਂ ਜਿਹੜਾ ਕਿ ਰਾਜਨੀਤੀ ਵਿੱਚ ਉਤਰ ਸਕਦਾ ਵਾ ਤੇ ਲੋਕਾਂ ਦਾ ਭਲਾ ਕਰ ਸਕਦਾ।
ਹੂੰ ਤੁਸੀਂ ਹਰਸ਼ਦੀਪ ਜੀ ਸਹੀ ਕਿਹਾ ਕਿ ਹਰੇਕ ਸਿਆਸੀ ਲੀਡਰ ਕੋਲ ਕੋਈ ਨਾ ਕੋਈ ਰਣਨੀਤੀ ਜ਼ਰੂਰ ਹੋਣੀ ਚਾਹੀਦੀ ਆ।
ਤੇ ਇਹ ਵੀ ਹੋ ਸਕਦਾ ਕਿ ਜਿਹੜੇ ਡਿਗਰੀਆਂ ਵਾਲੇ ਨੇ ਉਹ ਜੇ ਰਾਜਨੀਤੀ 'ਚ ਆ ਵੀ ਜਾਣ ਤਾਂ ਉਹ ਕੁਝ ਕਰ ਹੀ ਨਾ ਪਾਉਣ।
ਹੂੰ
ਹੋ ਸਕਦਾ ਉਹ ਕਿਸੇ ਹੋਰ ਕੰਮ ਲਈ ਬਣੇ ਹੋਣ, ਹੋ ਸਕਦਾ ਕੰਪਿਊਟਰ ਤੇ ਬੈਠ ਕੇ ਕੰਮ ਕਰਨ ਲਈ ਬਣੇ ਹੋਣ, ਪਰ ਉਹ ਰਾਜਨੀਤੀ 'ਚ ਆ ਰਹੇ ਨੇ ਕਿਉਂਕਿ ਲੋਕ ਕਹਿ ਰਹੇ ਨੇ ਕਿ ਸਿੱਖਿਅਤ ਵਿਅਕਤੀ ਹੋਣਾ ਚਾਹੀਦਾ, ਉਹ ਕੁਝ ਕਰ ਸਕਦਾ।
ਦੇਖੋ ਦੇਖੋ ਜੀ, ਡਿਗਰੀਆਂ ਹਾਸਲ ਕਰਕੇ ਵੀ ਕੰਮ ਨਹੀਂ ਸਿੱਖ ਹੁੰਦਾ, ਕਿਉਂਕਿ ਕਈ ਵਾਰ ਇਹ ਦੇਖਿਆ ਜਾਂਦਾ ਕਿ ਇਨਸਾਨ ਨੇ ਡਿਗਰੀ ਕੋਈ ਕੀਤੀ ਹੁੰਦੀ ਹੈ, ਕੰਮ ਕੋਈ ਕਰਦਾ ਹੈ, ਕਿਉਂਕਿ ਜਿਸ ਤਰ੍ਹਾਂ ਦਾ ਉਹ ਕੰਮ ਸਿੱਖੇਗਾ, ਉਸੇ ਤਰ੍ਹਾਂ ਦੀ ਉਹ ਸਕਿੱਲ ਉਹਦੇ 'ਚ ਪੈਦਾ ਹੋਵੇਗੀ।
ਇਸੇ ਨੂੰ ਲੈ ਕੇ ਇੱਕ ਹੋਰ ਗੱਲ ਆ ਸਾਂਝੀ ਕਰਨੀ ਚਾਹੁੰਦਾ ਮੈਂ ਦਰਸ਼ਕਾਂ ਨਾਲ ਕਿ ਜਿਵੇਂ ਆਪਾਂ ਕਹਿੰਦੇ ਆ ਕਿ ਜਿਹੜੇ ਰਾਜਨੀਤਿਕ ਲੋਕ ਨੇ ਉਹ ਸਾਡਾ ਭਲਾ ਨਹੀਂ ਕਰਦੇ, ਉਹ ਬਸ ਆਪਣੀਆਂ ਜਿਹੜੀਆਂ ਜੇਬਾਂ ਨੇ, ਆਪਣੇ ਜਿਹੜੇ ਘਰ ਨੇ, ਉਹੀ ਭਰਨ ਤੇ ਲੱਗੇ ਹੋਏ ਆ।
ਹੂੰ ਹੂੰ
ਪਰ ਇੱਧਰ ਜਿਹੜਾ ਦੋਸ਼ ਆ ਉਹ ਸਿਰਫ ਅਸੀਂ ਉਹਨਾਂ ਨੂੰ ਨਹੀਂ ਦੇ ਸਕਦੇ, ਕਿਉਂਕਿ ਜਿਵੇਂ ਆਪਾਂ ਕਹਿੰਦੇ ਆ ਕਿ ਦੇਸ਼ ਅੰਦਰ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਦਾ ਮਤਲਬ ਹੁੰਦਾ ਲੋਕਤੰਤਰ।
ਹੂੰ
ਲੋਕ ਆਪਣਾ ਆਗੂ ਚੁਣਦੇ ਨੇ ਤੇ ਜਿਹੜੇ ਉਹ ਆਗੂ ਨੇ ਉਹ ਲੋਕਾਂ ਦੇ ਵਿੱਚੋਂ ਹੀ ਨਿਕਲ ਕੇ ਬਾਹਰ ਆਏ ਨੇ।
ਹਾਂਜੀ।
ਸੋ ਇੱਥੇ ਜਿਹੜਾ ਪੁਆਇੰਟ ਆ ਉਹ ਇਹੀ ਆ ਕਿ ਜਿਵੇਂ ਉਹ ਲੋਕਾਂ ਦੇ ਵਿੱਚੋਂ ਆਏ ਨੇ, ਯਾਨੀ ਕਿ ਸਾਡੇ ਸਮਾਜ ਚੋਂ ਹੀ ਉਹ ਆਏ ਨੇ, ਤੇ ਜਦੋਂ ਅਸੀਂ ਅਜਿਹੇ ਆਗੂਆਂ ਨੂੰ ਦੇਖਦੇ ਹਾਂ ਤਾਂ ਅਸਲ 'ਚ ਅਸੀਂ ਆਪਣੇ ਆਪ ਨੂੰ ਹੀ ਦੇਖ ਰਹੇ ਹੁੰਦੇ ਹਾਂ। ਅਸੀਂ ਆਪਣੇ ਆਪ ਦੀ ਜਿਹੜੀ ਇਮੇਜ ਆ ਉਹ ਉਹਨਾਂ ਦੇ ਜ਼ਰੀਏ ਰਿਫਲੈਕਟ ਹੋ ਕੇ ਸਾਨੂੰ ਦਿਖਦੀ ਆ। ਸੋ ਇੱਥੇ ਇਹ ਵੀ ਜ਼ਰੂਰੀ ਆ ਕਿ ਸਿਰਫ ਅਸੀਂ ਇਹ ਨਾ ਕਹੀ ਜਾਈਏ ਕਿ ਉਹਨਾਂ ਦਾ ਸਿੱਖਿਅਤ ਹੋਣਾ ਬਹੁਤ ਜ਼ਰੂਰੀ ਆ, ਅਸੀਂ ਆਪਣੇ ਵੱਲ ਵੀ ਧਿਆਨ ਦਈਏ ਕਿ ਕੀ ਅਸੀਂ ਆਪ ਵੀ ਸਿੱਖਿਅਤ ਹੈਗੇ ਆ, ਕੀ ਸਾਨੂੰ ਪਤਾ ਵਾ ਕਿ ਆਪਣਾ, ਜਿਵੇਂ ਅਸੀਂ ਨਾਗਰਿਕ ਹਾਂ ਇਸ ਦੇਸ਼ ਦੇ, ਤੇ ਇੱਕ ਦੇਸ਼ ਦਾ ਜਿਹੜਾ ਨਾਗਰਿਕ ਆ ਉਸ ਦੇਸ਼ ਦੇ ਨਾਗਰਿਕ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਬਾਰੇ ਪਤਾ ਹੋਣਾ ਚਾਹੀਦਾ, ਉਸ ਦੀਆਂ ਆਪਣੀਆਂ ਕਿਹੜੀਆਂ ਜ਼ਿੰਮੇਵਾਰੀਆਂ ਨੇ, ਤਾਂ ਕਿ ਜਿਹੜਾ ਦੇਸ਼ ਆ ਉਸਦਾ ਆਲਾ ਦੁਆਲਾ ਵਾ ਉਸਦੀ ਵੀ ਭਲਾਈ ਹੋ ਸਕੇ, ਉਸਦੀ ਆਪ ਦੀ ਵੀ ਭਲਾਈ ਹੋ ਸਕੇ, ਉਸਦਾ ਬੌਧਿਕ ਵਿਕਾਸ ਆ ਜਿਹੜਾ ਉਹ ਉੱਚਾ ਜਾ ਸਕੇ। ਤੇ ਜਿਹੜਾ ਪੁਆਇੰਟ ਸੀਗਾ ਸਿਆਸੀ ਆਗੂਆਂ ਦਾ, ਪਹਿਲੀ ਗੱਲ ਇਹ ਆ ਕਿ ਜ਼ਿਆਦਾਤਰ ਜਿਹੜੇ ਇਹ ਲੀਡਰ ਹੁੰਦੇ ਨੇ, ਇਹਨਾਂ ਦਾ ਮਕਸਦ ਹੁੰਦਾ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਜਾਂ ਤਾਂ ਐਮ ਐਲ ਏ ਬਣ ਜਾਣ ਜਾਂ ਐਮ ਪੀ ਬਣ ਜਾਣ। ਉਸ ਤੋਂ ਬਾਅਦ ਜੇਕਰ ਇਹ ਇੱਕ ਵਾਰ ਬਣ ਗਏ, ਅਗਲੇ ਸਾਲ ਜੇਕਰ ਪੰਜ ਸਾਲਾਂ ਬਾਅਦ ਇਹ ਹਾਰ ਵੀ ਗਏ ਤਾਂ ਕੋਈ ਚੱਕਰ ਨਹੀਂ, ਕਿਉਂਕਿ ਪੈਨਸ਼ਨ ਤਾਂ ਇਹਨਾਂ ਦੀ ਲੱਗ ਹੀ ਜਾਣੀ ਆ। ਤੇ ਉਸ ਤੋਂ ਬਾਅਦ ਫਿਰ ਕੀ ਹੁੰਦਾ, ਇਹ ਕੋਸ਼ਿਸ਼ ਕਰਦੇ ਨੇ ਕਿ ਜਿਹੜਾ ਜਨਤਾ ਦਾ ਪੈਸਾ ਉਸ ਚੋਂ ਇਹ ਥੋੜ੍ਹਾ ਬਹੁਤ ਆਪਣੇ ਕੋਲ ਰੱਖ ਕੇ ਜਿਹੜੇ ਆਪਣੇ ਘਰ ਨੇ ਉਹਨਾਂ ਨੂੰ ਭਰ ਸਕਣ ਜਾਂ ਕੋਈ ਹੋਰ ਤਰੀਕੇ ਨਾਲ ਆਪਣੀਆਂ ਜੇਬਾਂ ਭਰ ਸਕਣ। ਤੇ ਇਸ ਤੋਂ ਇਲਾਵਾ ਜਿਹੜਾ ਦੂਜਾ ਜਿਹੜਾ ਪੁਆਇੰਟ ਆ ਉਹ ਇਹ ਆ ਕਿ ਜੋ ਇਹ ਲੀਡਰ ਨੇ ਇਹ ਉਹ ਕੰਮ ਕਰਦੇ ਨੇ, ਚਾਹੇ ਉਹ ਕੋਈ ਵੀ ਹੋਵੇ, ਚਾਹੇ ਵੱਡੇ ਤੋਂ ਵੱਡੇ ਅਹੁਦੇ ਤੇ ਵੀ ਕੋਈ ਮੰਤਰੀ ਹੋਵੇ, ਚਾਹੇ ਕੋਈ ਪ੍ਰਧਾਨ ਮੰਤਰੀ ਹੋਵੇ, ਚੀਫ ਮਿਨਿਸਟਰ ਹੋਵੇ, ਉਹ ਵੀ ਉਹ ਕੰਮ ਕਰਦੇ ਨੇ ਜਿਹੜਾ ਲੋਕਾਂ ਦੀ ਮੰਗ ਹੁੰਦੀ ਆ। ਜਿਹੜੇ ਕੰਮ ਲੋਕਾਂ ਦੀ ਮੰਗ ਹੁੰਦੀ ਆ ਉਹੀ ਕੰਮ ਉਹ ਕਰਕੇ ਉਹਨਾਂ ਨੂੰ ਦਿੰਦੇ ਨੇ। ਸੋ ਇੱਥੇ ਵੀ ਸਾਡੀ ਫਿਰ ਤੋਂ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਆਪਣੀਆਂ ਜਾਇਜ਼ ਮੰਗਾਂ ਨੂੰ।
ਅਰਸ਼ਦੀਪ ਜੀ, ਪਹਿਲਾਂ ਤੁਹਾਡੀ ਗੱਲ ਇੱਥੇ ਟੋਕਣਾ ਚਾਹੂੰਗੀ ਤੁਹਾਨੂੰ ਮੈਂ।
ਜੀ।
ਕਈ ਵਾਰ ਲੋਕਾਂ ਨੂੰ ਵੀ ਨਹੀਂ ਪਤਾ ਹੁੰਦਾ ਵੀ ਉਹਨਾਂ ਦੀ ਮੰਗਾਂ ਕੀ ਹੈ, ਕਿਉਂਕਿ ਅੱਜ ਕੱਲ੍ਹ ਦੇਖਿਆ ਗਿਆ ਵੀ ਲੋਕ ਜਿਹੜੇ ਨਾ ਉਹੀ ਆਟਾ ਦਾਲ ਸਕੀਮ ਕਹਿ ਦਿਓ, ਉਹਦੇ ਤੇ ਹੀ ਅਟਕੇ ਹੋਏ ਨੇ, ਪਰ ਉਹਨਾਂ ਨੂੰ ਖੁਦ ਨਹੀਂ ਪਤਾ ਵੀ ਉਹਨਾਂ ਦੇ ਮੰਗਾਂ ਕਿਹੜੀਆਂ ਨੇ।
ਜੀ। ਸੋ ਇੱਥੇ ਤੁਸੀਂ ਫਰੀਬੀ ਦੀ ਗੱਲ ਕੀਤੀ ਆ ਤੇ ਇੱਕ ਜਿਹੜੀ ਗੱਲ ਸੀ ਉਹ ਮੈਂ ਕਰਨ ਲੱਗਾ ਦੁਬਾਰਾ ਕਿ ਜਿਵੇਂ ਸਾਨੂੰ ਆਪਣੀਆਂ ਮੰਗਾਂ ਹੀ ਜਦ ਤੱਕ ਨਹੀਂ ਪਤਾ ਲੱਗਦੀਆਂ, ਮੰਗਾਂ ਜਿਹੜੀਆਂ ਜਾਇਜ਼ ਨੇ ਉਹਦਾ ਪੈਮਾਨਾ ਇਹ ਹੁੰਦਾ, ਜੇਕਰ ਬੌਧਿਕ ਤੌਰ ਤੇ, ਆਰਥਿਕ ਤੇ ਸਮਾਜਿਕ ਤੌਰ ਤੇ ਸਾਡਾ ਵਿਕਾਸ ਹੋ ਰਿਹਾ।
ਹੂੰ। ਹੂੰ।
ਵਿਕਾਸ ਦਾ ਮਤਲਬ ਇਹੀ ਹੁੰਦਾ ਕਿ ਅਸੀਂ ਮੁਕਤੀ ਵੱਲ ਜਾ ਰਹੇ ਹਾਂ।
ਹੂੰ।
ਅਸੀਂ ਜੋ ਸਮੱਸਿਆਵਾਂ ਨੇ, ਸਮੱਸਿਆਵਾਂ ਤੋਂ ਮੁਕਤ ਹੋਣ ਵੱਲ ਜੇ ਅਸੀਂ ਜਾ ਰਹੇ ਹਾਂ ਤਾਂ ਅਸੀਂ ਆਪਣੇ ਆਪ ਨੂੰ ਕਹਿ ਸਕਦੇ ਹਾਂ ਕਿ ਵਿਕਾਸ ਸਾਡਾ ਹੋ ਰਿਹਾ ਵਾ। ਵਿਕਾਸ ਦਾ ਮਤਲਬ ਮਨੁੱਖੀ ਦਿਮਾਗ ਹੈ ਜਿਹੜਾ, ਉਹ ਵਿਕਾਸ ਦਾ ਮਤਲਬ ਇਹ ਲੈਂਦਾ ਜੇਕਰ ਸਾਨੂੰ ਗਿਣਤੀ ਦਿਖਾਈ ਦਿੰਦੀ ਹੈ, ਜਿਵੇਂ ਮੰਨ ਲਓ ਦਸ ਬਿਲਡਿੰਗਾਂ ਸੀਗੀਆਂ, ਅਸੀਂ ਵੀਹ ਬਣਾਤੀਆਂ ਬਿਲਡਿੰਗਾਂ, ਤਾਂ ਸਾਡਾ ਵਿਕਾਸ ਹੋ ਗਿਆ। ਜਾਂ ਆਪਣੇ ਪੱਖਪਾਤ ਕਰਕੇ ਕੋਈ ਇਹੋ ਜਿਹਾ ਵਿਸ਼ੇਸ਼ ਸਥਾਨ ਆ ਜੇਕਰ ਉਹ ਬਣ ਗਿਆ ਤਾਂ ਵਿਕਾਸ ਹੋ ਗਿਆ ਸਾਡਾ, ਸਾਡੀ ਤਰੱਕੀ ਹੋ ਗਈ। ਤੇ ਜਿਹੜੇ ਸਿਆਸੀ ਲੋਕ ਨੇ ਉਹ ਵੀ ਜਿਹੜੀਆਂ ਅਜਿਹੀਆਂ ਮੰਗਾਂ ਹੁੰਦੀਆਂ ਜਿਨ੍ਹਾਂ ਦੀ ਅਸਲ ਮਾਇਨੇ 'ਚ ਕੋਈ ਵਰਤੋਂ ਵੀ ਨਹੀਂ ਹੁੰਦੀ, ਉਹ ਲੋਕਾਂ ਨੂੰ ਦੇਣ ਦੀ ਕੋਸ਼ਿਸ਼ ਕਰਦੇ ਆ ਤਾਂ ਕਿ ਉਹਨਾਂ ਨੂੰ ਵੋਟਾਂ ਮਿਲ ਸਕਣ। ਦੂਜੀ ਗੱਲ ਇਹ ਸੀ ਤੁਸੀਂ ਕੀਤੀ ਸੀਗੀ ਕਿ ਲੋਕ ਜਿਹੜੀਆਂ ਮੁਫਤ ਚੀਜ਼ਾਂ ਹੁੰਦੀਆਂ ਉਹਨਾਂ ਮਗਰ ਉਹ ਭੱਜਦੇ ਨੇ। ਕੁਝ ਹੱਦ ਤੱਕ ਇਹ ਜਿਹੜੀਆਂ ਮੰਗਾਂ ਹੁੰਦੀਆਂ ਉਹ ਜਾਇਜ਼ ਹੁੰਦੀਆਂ, ਕਿਉਂਕਿ ਕਈ ਲੋਕ, ਕਈ ਪਰਿਵਾਰ ਇੱਦਾਂ ਦੇ ਵਾਕਈ ਹੁੰਦੇ ਨੇ ਜਿਨ੍ਹਾਂ ਨੂੰ ਲੋੜ ਹੁੰਦੀ ਆ, ਜਿਨ੍ਹਾਂ ਘਰੇ ਚੁੱਲ੍ਹਾ ਵੀ ਨਹੀਂ ਹੁੰਦਾ, ਉਹਨਾਂ ਦੀ ਤਾਂ ਗੱਲ ਠੀਕ ਆ, ਉਹਨਾਂ ਨੂੰ ਫ੍ਰੀ ਦੇਣਾ ਬਣਦਾ ਵੀ ਆ, ਸਰਕਾਰ ਦੀ ਜ਼ਿੰਮੇਵਾਰੀ ਵੀ ਆ। ਪਰ ਮੁੱਖ ਤੌਰ ਤੇ ਮੇਰੇ ਦੇਖਣ ਮੁਤਾਬਕ ਸਰਕਾਰ ਦੀ ਜਿਹੜੀ ਅਹਿਮ ਜ਼ਿੰਮੇਵਾਰੀ ਆ ਉਹ ਅਸਲ 'ਚ ਵਿਕਾਸ ਨੂੰ ਲਿਆਉਣਾ ਹੀ ਆ। ਜਿਹੜਾ ਮੌਜੂਦਾ ਲੈਵਲ ਹੈਗਾ ਵਾ, ਜੋ ਮੌਜੂਦਾ ਤੌਰ ਤੇ ਲੈਵਲ ਹੈ, ਜੋ ਸਥਿਤੀ ਆ, ਉਸ ਸਥਿਤੀ ਤੋਂ ਵਿਕਾਸ ਵੱਲ ਨੂੰ ਜਾਣਾ ਉਸ ਸਰਕਾਰ ਦਾ ਮਨੋਰਥ ਹੁੰਦਾ।
ਇਸ ਦੇ ਲਈ ਸਰਕਾਰ ਓਪਰਚੁਨਿਟੀਜ਼ ਵੀ ਦੇ ਸਕਦੀ ਆ ਲੋਕਾਂ ਨੂੰ, ਜਿਵੇਂ ਕਿ ਰਿਜ਼ਰਵੇਸ਼ਨ ਦੀ ਜੇ ਅਸੀਂ ਐਗਜ਼ਾਮਪਲ ਲੈ ਲਈਏ ਤਾਂ ਰਿਜ਼ਰਵੇਸ਼ਨ ਦਾ ਮਕਸਦ ਇਹੋ ਆ ਕਿ ਜੋ ਲੋਅਰ ਕਾਸਟ ਪੀਪਲ ਨੇ, so called lower caste people, ਅਸਲ 'ਚ ਲੋਅਰ ਕਾਸਟ ਹੈ ਨਹੀਂ, ਪਰ ਸਮਾਜ ਕਈ ਇੱਦਾਂ ਦਾ ਸਮਾਜ ਹੈਗਾ ਸਾਡਾ ਜਿਹੜਾ ਉਹਨਾਂ ਨੂੰ ਮੰਨਦਾ ਵਾ, ਉਹ ਇੱਦਾਂ ਦੀ ਸੋਚ ਨੂੰ ਰੱਖਦਾ, ਅਤੇ ਜਿਹੜਾ ਉਹਨਾਂ ਦਾ ਜਿਹੜਾ ਪੱਧਰ ਆ ਉਹ ਕਾਫੀ ਸਾਲਾਂ ਤੋਂ ਉਹਨਾਂ 'ਤੇ ਜੋ ਜ਼ੁਲਮ ਹੋ ਰਹੇ ਨੇ, ਜਿਨ੍ਹਾਂ ਕਰਕੇ ਉਹਨਾਂ ਦਾ ਜਿਹੜਾ ਬੌਧਿਕ ਵਿਕਾਸ ਆ, ਆਰਥਿਕ ਵਿਕਾਸ ਆ, ਉਹ ਰੁਕ ਚੁੱਕਿਆ ਸੀ।
ਹੂੰ
ਉਸ ਨੂੰ ਉੱਚਾ ਚੁੱਕਣ ਦੇ ਲਈ ਆਹ ਜਿਹੜੀ ਰਿਜ਼ਰਵੇਸ਼ਨ ਆ ਇਹਦੀ ਵਰਤੋਂ ਕੀਤੀ ਜਾਂਦੀ ਆ। ਸੋ ਇਹ ਜਿਹੜਾ ਤਰੀਕਾ ਵਾ, ਇਹ ਤਰੀਕਾ ਓਪਰਚੁਨਿਟੀ ਦੇਣਾ ਵਾ ਅਗਲੇ ਨੂੰ।
ਹੂੰ
ਸਰਕਾਰ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਇੱਦਾਂ ਦੀਆਂ ਓਪਰਚੁਨਿਟੀਜ਼ ਨੂੰ ਕ੍ਰੀਏਟ ਕਰਨਾ ਹੀ ਆ, ਤਾਂ ਕਿ ਜਿਹੜਾ ਦੱਬਿਆ ਹੋਇਆ ਤਬਕਾ ਵਾ ਉਹ ਉੱਠ ਸਕੇ। ਪਰ ਜੇ ਅਸੀਂ ਦੂਜੇ ਪਾਸੇ ਸਿਰਫ ਫ੍ਰੀ ਵੱਲ ਨੂੰ ਜਾਂਦੇ ਹਾਂ ਕਿ ਸਰਕਾਰ ਸਾਨੂੰ ਫ੍ਰੀ ਦੀਆਂ ਚੀਜ਼ਾਂ ਦੇਵੇਗੀ, ਤਾਂ ਉਸ ਨਾਲ ਨੁਕਸਾਨ ਉਲਟਾ ਸਾਡਾ ਹੀ ਹੁੰਦਾ। ਨੁਕਸਾਨ ਸਾਡਾ ਇਸ ਪ੍ਰਕਾਰ ਹੁੰਦਾ ਕਿ ਅਸੀਂ ਆਪਣੇ ਆਪ ਨੂੰ ਉੱਚਾ ਹੀ ਨਹੀਂ ਚੁੱਕ ਪਾਉਂਦੇ, ਅਸੀਂ ਫ੍ਰੀ ਦੇ ਜੋਗੇ ਹੀ ਰਹਿ ਜਾਂਦੇ ਹਾਂ।
ਹੂੰ। ਹਰਸ਼ਦੀਪ ਜੀ, ਤੁਸੀਂ ਠੀਕ ਕਿਹਾ ਕਿ ਲੋਕਾਂ ਅਤੇ ਸਿਆਸੀ ਲੀਡਰਾਂ ਦਾ ਸਿੱਖਿਅਤ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਹੋਰ ਵੀ ਕੋਈ ਫੈਕਟਰ ਹੈ ਜਿਸ ਬਾਰੇ ਤੁਸੀਂ ਕਹਿਣਾ ਚਾਹੁੰਦੇ ਵੀ ਉਹ ਵੀ ਜ਼ਰੂਰੀ ਹੋਣੇ ਚਾਹੀਦੇ ਨੇ?
ਇੱਕ ਹੋਰ ਫੈਕਟਰ ਆ ਜੀ ਜਿਹੜਾ ਬਹੁਤ ਜ਼ਰੂਰੀ ਆ, ਉਹ ਹੈਗਾ ਐਂਡ ਰਿਜ਼ਲਟ ਦਾ ਪਤਾ ਹੋਣਾ। ਕਿਉਂਕਿ ਅਸੀਂ ਬਹੁਤ ਕੁਛ ਕਰ ਰਹੇ ਹਾਂ ਅਤੇ ਲਗਾਤਾਰ ਕਰਦੇ ਰਹਾਂਗੇ, ਪਰ ਅਸੀਂ ਜੋ ਕੁਝ ਵੀ ਕਰਦੇ ਹਾਂ ਉਹਦਾ ਜਿਹੜਾ ਐਂਡ ਰਿਜ਼ਲਟ ਆ ਉਹ ਸਾਨੂੰ ਪਤਾ ਨਹੀਂ ਹੁੰਦਾ। ਇੱਕ ਬੜੀ ਹੀ ਸਿੱਧੀ ਜਿਹੀ ਐਗਜ਼ਾਮਪਲ ਆ, ਜਿਵੇਂ ਕਿ ਅਸੀਂ ਬਿਲਡਿੰਗਾਂ ਬਣਾ ਲਈਆਂ, ਬਹੁਤ ਸਾਰੀਆਂ ਸੜਕਾਂ ਬਣਾ ਲਈਆਂ, ਪਰ ਜਿਸ ਵਿਅਕਤੀ ਨੇ ਇਸ ਦੀ ਸ਼ੁਰੂਆਤ ਕੀਤੀ ਹੋਏਗੀ ਸ਼ਾਇਦ ਉਸਨੇ ਇਸ ਬਾਰੇ ਸੋਚਿਆ ਨਹੀਂ ਹੋਏਗਾ ਕਿ ਜੇ ਅਸੀਂ ਬਿਲਡਿੰਗਾਂ ਬਣਾ ਰਹੇ ਹਾਂ, ਸੜਕਾਂ ਬਣਾ ਰਹੇ ਹਾਂ, ਕਿ ਇਹ ਬਣਾਉਣਾ ਵਾਕਿਆ ਹੀ ਜ਼ਰੂਰੀ ਆ ਜਾਂ ਇਸ ਤੋਂ ਜ਼ਰੂਰੀ ਕੁਝ ਹੋਰ ਆ। ਜਿਵੇਂ ਇਸ ਤੋਂ ਜ਼ਰੂਰੀ ਤਾਂ ਕੁਦਰਤ ਦੇ ਆਲੇ ਦੁਆਲੇ ਸਾਡਾ ਹੋਣਾ ਵਾ, ਦਰਖਤ ਹੋਣਾ ਵਾ, ਇਸ ਤੋਂ ਜ਼ਰੂਰੀ ਪਾਣੀ ਹੋਣਾ ਵਾ। ਹੁਣ ਜਿਵੇਂ ਮੀਂਹ ਦਾ ਪਾਣੀ ਆ, ਉਹ ਜਦੋਂ ਪੈਂਦਾ ਵਾ ਧਰਤੀ 'ਤੇ ਡਿੱਗਦਾ ਮੀਂਹ ਦਾ ਪਾਣੀ, ਤਾਂ ਜ਼ਰੂਰੀ ਹੁੰਦਾ ਕਿ ਉਹ ਜਿਹੜਾ ਪਾਣੀ ਆ ਉਹ ਧਰਤੀ ਦੇ ਅੰਦਰ ਜਾ ਸਕੇ, ਪਰ ਸੜਕਾਂ ਦੇ ਹੋਣ ਕਰਕੇ ਉਹ ਜਿਹੜਾ ਪਾਣੀ ਆ ਉਹ ਜਾਂਦਾ ਨਹੀਂ। ਮਤਲਬ ਕਿ ਕਹਿਣ ਦਾ ਭਾਵ ਇਹ ਆ ਕਿ ਜੋ ਵੀ ਅਸੀਂ ਕੰਮ ਕਰ ਰਹੇ ਹਾਂ ਅਤੇ ਜੋ ਬਾਕੀ ਲੋਕ ਕੰਮ ਕਰ ਰਹੇ ਆ, ਉਹਨਾਂ ਨੂੰ ਇਹ ਦੇਖਣਾ ਪਏਗਾ ਕਿ ਜੋ ਐਂਡ ਰਿਜ਼ਲਟ ਆ ਉਹ ਸਾਨੂੰ ਮੁਕਤੀ ਵੱਲ ਲੈ ਕੇ ਜਾ ਰਿਹਾ ਕਿ ਨਹੀਂ। ਮੁਕਤੀ ਦਾ ਮਤਲਬ ਹੁੰਦਾ ਸਮੱਸਿਆਵਾਂ ਤੋਂ ਮੁਕਤ ਹੋਣਾ। ਜਿਹੜੀਆਂ ਸਮੱਸਿਆਵਾਂ ਨੇ, ਜਿਹੜੀਆਂ ਸਾਨੂੰ ਬੰਨ੍ਹਦੀਆਂ ਨੇ, ਸਾਨੂੰ ਬੰਧਨ 'ਚ ਪਾਉਂਦੀਆਂ ਨੇ, ਜੇਕਰ ਉਹਨਾਂ ਸਮੱਸਿਆਵਾਂ ਤੋਂ ਅਸੀਂ ਮੁਕਤ ਹੋ ਰਹੇ ਹਾਂ, ਜੋ ਕੁਝ ਵੀ ਕਰ ਰਹੇ ਹਾਂ ਉਹਦਾ ਐਂਡ ਰਿਜ਼ਲਟ ਮੁਕਤੀ ਆ, ਤਾਂ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਇਹ ਵਾਲਾ ਫੈਕਟਰ ਆ ਇਹ ਸਿੱਖਿਅਤ ਹੋਣ ਨਾਲੋਂ ਵੀ ਬਹੁਤ ਜ਼ਰੂਰੀ ਆ। ਕਿਉਂਕਿ ਸਿੱਖਿਅਤ ਹੋ ਕੇ ਬੰਦਾ ਮਸ਼ੀਨ ਹੋ ਜਾਂਦਾ ਵਾ ਅਤੇ ਮਸ਼ੀਨ ਹੋ ਕੇ ਬੰਦਾ ਜ਼ਿੰਦਗੀ ਨੂੰ ਉੱਦਾਂ ਹੀ ਜੀਣ ਲੱਗ ਜਾਂਦਾ ਜਿੱਦਾਂ ਉਹਨੂੰ ਲੱਗਦਾ ਹੁੰਦਾ। ਉਹਨੂੰ ਇਹ ਅਵੇਅਰਨੈਸ ਨਹੀਂ ਰਹਿੰਦੀ ਕਿ ਉਹਦੀ ਜ਼ਿੰਦਗੀ 'ਚ ਸਭ ਤੋਂ ਇੰਪੋਰਟੈਂਟ ਚੀਜ਼ ਕੀ ਆ। ਇਸ ਉੱਤੇ ਵੀ ਅਸੀਂ ਜੇ ਸਬੱਬ ਬਣਿਆ ਤਾਂ ਆਪਾਂ ਜ਼ਰੂਰ ਇਸ ਵਿਸ਼ੇ ਤੇ ਗੱਲ ਕਰਾਂਗੇ।
ਹਰਸ਼ਦੀਪ ਜੀ, ਤੁਸੀਂ ਜੋ ਵੀ ਕਿਹਾ ਇਸ ਵਿਸ਼ੇ 'ਤੇ, ਜੋ ਵੀ ਕਿਹਾ ਉਹ ਗੌਰ ਕਰਨ ਲਾਇਕ ਹੈ। ਅੱਗੇ ਤੋਂ ਜੋ ਵੀ ਚਰਚਾਵਾਂ ਹੋਣਗੀਆਂ, ਜ਼ਰੂਰ ਦਰਸ਼ਕਾਂ ਦੇ ਜਾਣਕਾਰੀ ਭਰਪੂਰ ਹੀ ਹੋਣਗੀਆਂ ਅਤੇ ਅਸੀਂ ਅੱਗੇ ਤੋਂ ਵੀ ਵਧੀਆ ਚਰਚਾਵਾਂ ਲੈ ਕੇ ਆਉਂਦੇ ਰਵਾਂਗੇ।
ਸੋ ਦਰਸ਼ਕੋ, ਇਹ ਸੀ ਅੱਜ ਦੀ ਵਿਚਾਰ ਚਰਚਾ, ਜਿਸ ਵਿੱਚ ਅਸੀਂ ਵਿਚਾਰ ਕੀਤਾ ਕਿ ਕੀ ਸਿਆਸੀ ਲੀਡਰਾਂ ਦਾ ਸਿੱਖਿਅਤ ਹੋਣਾ ਜ਼ਰੂਰੀ ਹੈ, ਜਿਸ ਦਾ ਸਿੱਟਾ ਇਹੀ ਨਿਕਲਿਆ ਕਿ ਜੋ ਪਰਿਭਾਸ਼ਾ ਅਸੀਂ ਸਿੱਖਿਅਤ ਹੋਣ ਨੂੰ ਦਿੰਦੇ ਹਾਂ ਉਸ ਨੂੰ ਪਹਿਲਾਂ ਤਾਂ ਚੇਂਜ ਕਰੀਏ, ਤੇ ਸਿੱਖਿਅਤ ਹੋਣ ਨਾਲੋਂ ਵੀ ਜ਼ਰੂਰੀ ਜਿਹੜਾ ਫੈਕਟਰ ਆ ਉਹ ਹੈਗਾ ਆਪਣੇ ਐਂਡ ਰਿਜ਼ਲਟ ਨੂੰ ਪਹਿਚਾਨਣਾ। ਜੇਕਰ ਅਸੀਂ ਆਪਣੇ ਐਂਡ ਰਿਜ਼ਲਟ ਪ੍ਰਤੀ ਸਪਸ਼ਟ ਹਾਂ, ਜੋ ਕੁਝ ਵੀ ਅਸੀਂ ਕਰ ਰਹੇ ਹਾਂ ਉਸ ਦਾ ਐਂਡ ਰਿਜ਼ਲਟ ਸਾਨੂੰ ਪਤਾ ਵਾ, ਤਾਂ ਅਸੀਂ ਸਹੀ ਮਾਇਨਿਆਂ 'ਚ ਸਿੱਖਿਅਤ ਐਲਾਨੇ ਜਾ ਸਕਦੇ ਹਾਂ। ਸੋ ਦਰਸ਼ਕੋ, ਸਾਨੂੰ ਅੱਜ ਦੇ ਲਈ ਇਜਾਜ਼ਤ ਦਿਓ।